Punjab ਸਰਕਾਰ ਨੇ 600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, 90% ਘਰਾਂ ਨੂੰ ਉਹਦਾ ਫਾਇਦਾ ਹੋਇਆ। ਅਸੀਂ ਭ੍ਰਿਸ਼ਟਾਚਾਰ ਰੋਕਿਆ, ਅਸੀਂ ਰੈਵਨਿਊ ਦੇ ਹੋਰ ਸਾਧਨ ਵਧਾਏ ਨੇ, ਤਾਂ ਅਸੀਂ ਲੋਕਾਂ ਨੂੰ ਬਿਜਲੀ ਫ੍ਰੀ ਦੇ ਰਹੇ ਹਾਂ ਤੇ ਕਿਸਾਨਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ ਤੇ ਇੰਡਸਟਰੀ ਨੂੰ ਵੀ।
ਮੇਰਾ ਬਿਜਲੀ ਦਾ ਬਿੱਲ ਪਹਿਲਾਂ 1 ਸਾਲ ਪਹਿਲਾਂ ਆਵਾ ਤਾਂ ਤੇ ਹੁਣ ਵੀ 1 ਸਾਲ ਹੋ ਗਿਆ ਵੀ ਆਂਦਾ ਨਹੀਂ ਹੈਗਾ, ਜਦ ਆਹ ਭਗਵੰਤ ਮਾਨ ਦੀ ਸਰਕਾਰ ਬਣੀ ਹੈ ਜੀ।
ਮੁੰਡਾ ਸਾਨੂੰ ਛੋਟਾ ਕਹਿੰਦਾ, ਪਿਛਲੀ ਵਾਰੀ ਬਿੱਲ ਕਿੰਨਾ ਆਇਆ ਤਾ? ਮੈਂ 3500 ਰੁਪਈਆ। ਕਹਿੰਦਾ ਐਤਕੀ ਜ਼ੀਰੋ ਆਇਆ। ਮੈਂ ਫਿਰ ਐਸਾ ਮੁੱਖ ਮੰਤਰੀ ਪੂਰੇ ਇੰਡੀਆ ਬਣਨਾ ਚਾਹੀਏ।
ਕੀ ਬੀਤਦੀ ਹੋਵੇਗੀ ਉਸ ਪਰਿਵਾਰ ਤੇ ਜਿਸ ਪਰਿਵਾਰ ਦੇ ਇਕਲੌਤੇ ਪੁੱਤ ਨੂੰ ਹਾਦਸੇ ਨੇ ਖੋਹ ਲਿਆ। ਸੜਕੀ ਹਾਦਸੇ ਦੇ ਵਿੱਚ ਮਰੇ ਪੰਜ ਭੈਣਾਂ ਦੇ ਭਰਾ ਸੁਖਵਿੰਦਰ ਦੇ ਘਰ ਦੇ ਹਾਲਾਤ ਦੇਖ ਤੁਹਾਡੀ ਵੀ ਰੂਹ ਕੰਬ ਜਾਏਗੀ। ਹਾਦਸੇ ਦੇ ਵਿੱਚ ਮਰੇ ਇਸ ਨੌਜਵਾਨ ਦੇ ਤਿੰਨ ਬੱਚਿਆਂ ਦਾ ਭਾਰ ਵੀ ਹੁਣ ਇਸ ਦੇ ਬੁੱਢੇ ਮਾਪਿਆਂ ਦੇ ਮੋਢਿਆਂ ਤੇ ਪੈ ਗਿਆ। ਫਿਰੋਜ਼ਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਫਿਰੋਜ਼ਪੁਰ ਦੇ ਵਿੱਚ ਇੱਕ ਸੜਕੀ ਹਾਦਸਾ ਵਾਪਰ ਗਿਆ ਸੀ, ਜਿਸ ਵਿੱਚ 12 ਦੇ ਕਰੀਬ ਲੋਕਾਂ ਦੀ ਮੌਤ ਹੋਈ ਤੇ 16 ਜ਼ਖਮੀ ਹੋਏ। ਇਹਨਾਂ ਦੀ ਮਦਦ ਦੇ ਲਈ Punjab ਸਰਕਾਰ ਦੇ ਵੱਲੋਂ ਕਈ ਐਲਾਨ ਕੀਤੇ ਗਏ। ਉੱਥੇ ਹੀ ਜਲਾਲਾਬਾਦ ਦੇ ਸਾਬਕਾ ਵਿਧਾਇਕ ਅਤੇ ਉੱਘੇ ਸਮਾਜ ਸੇਵੀ ਰਮਿੰਦਰ ਸਿੰਘ ਆਵਲਾ ਵੀ ਪੀੜਤ ਪਰਿਵਾਰਾਂ ਦੀ ਮਦਦ ਦੇ ਲਈ ਅੱਗੇ ਆਏ ਹਨ, ਜਿਨ੍ਹਾਂ ਵੱਲੋਂ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਆਪਣੀ ਜੇਬ ਵਿੱਚੋਂ 1-1 ਲੱਖ ਰੁਪਏ ਦੇ ਚੈੱਕ ਦਿੱਤੇ ਗਏ ਨੇ। ਇਸ ਦੌਰਾਨ ਵਿਧਾਇਕ ਆਵਲਾ ਨੇ ਕਿਹਾ ਕਿ ਇਸ ਦੁਖਦ ਘਟਨਾ ਦੇ ਵਿੱਚ ਉਹ ਹਰ ਸਹਾਇਤਾ ਦੇ ਲਈ ਪਰਿਵਾਰਾਂ ਦੇ ਨਾਲ ਖੜੇ ਹਨ। ਉਹਨਾਂ ਇਹ ਵੀ ਕਿਹਾ ਕਿ ਉਹ ਪੀੜਤ ਪਰਿਵਾਰਾਂ ਦੇ ਕੋਲ ਪੁੱਜੇ ਅਤੇ ਮ੍ਰਿਤਕ ਦੇ ਪਰਿਵਾਰਾਂ ਨੂੰ 1-1 ਲੱਖ ਰੁਪਏ ਦੇ ਚੈੱਕ ਦਿੱਤੇ ਗਏ ਅਤੇ ਜੋ ਜ਼ਖਮੀ ਹੋਏ ਉਹਨਾਂ ਨੂੰ ਵੀ 50-50 ਹਜ਼ਾਰ ਰੁਪਏ ਦਿੱਤੇ ਜਾਣਗੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਕੁਝ ਪਰਿਵਾਰਾਂ ਦੇ ਬੱਚਿਆਂ ਨੂੰ ਨੌਕਰੀ ਦੀ ਲੋੜ ਸੀ, ਉਹਨਾਂ ਨੂੰ ਬੱਚਿਆਂ ਨੂੰ ਉਹ ਨੌਕਰੀ ਵੀ ਦੇਣ ਜਾ ਰਹੇ ਹਨ। ਉੱਥੇ ਹੀ ਗੱਲ ਕਰੀਏ ਪੰਜ ਭੈਣਾਂ ਦੇ ਇਕਲੌਤੇ ਭਰਾ ਸੁਖਵਿੰਦਰ ਅਤੇ ਗੋਬਿੰਦ ਦੇ ਪਰਿਵਾਰ ਦੀ, ਤਾਂ ਉਹਨਾਂ ਦੇ ਘਰਾਂ ਦੇ ਹਾਲਾਤ ਦੇਖ ਤੁਹਾਡੀ ਰੂਹ ਕੰਬ ਜਾਵੇਗੀ। ਜਾਣਕਾਰੀ ਦਿੰਦਿਆਂ ਸੁਖਵਿੰਦਰ ਦੇ ਪਰਿਵਾਰ ਨੇ ਦੱਸਿਆ ਕਿ ਸੁਖਵਿੰਦਰ ਪੰਜ ਭੈਣਾਂ ਦਾ ਇਕਲੌਤਾ ਭਰਾ ਸੀ। ਘਰ ਦੇ ਵਿੱਚ ਕਮਾਉਣ ਵਾਲਾ ਕੋਈ ਵੀ ਨਹੀਂ, ਇੱਕ ਬਜ਼ੁਰਗ ਹੈ ਜਿਸ ਨੂੰ ਕੰਨੋਂ ਸੁਣਦਾ ਤੱਕ ਨਹੀਂ। ਸੁਖਵਿੰਦਰ ਦੀ ਕਮਾਈ ਦੇ ਨਾਲ ਹੀ ਘਰ ਦਾ ਗੁਜ਼ਾਰਾ ਚੱਲਦਾ ਸੀ ਤੇ ਹੁਣ ਘਰ ਦੇ ਹਾਲਾਤ ਬਹੁਤ ਨਾਜ਼ੁਕ ਹੋ ਚੁੱਕੇ ਹਨ। ਉਹਨਾਂ ਇਹ ਚਿੰਤਾ ਖਾ ਰਹੀ ਹੈ ਕਿ ਉਸ ਦੇ ਬੱਚਿਆਂ ਦਾ ਹੁਣ ਪਾਲਣ ਪੋਸ਼ਣ ਕੌਣ ਕਰੇਗਾ ਅਤੇ ਘਰ ਦਾ ਗੁਜ਼ਾਰਾ ਵੀ ਕਿਵੇਂ ਚੱਲੇਗਾ।
ਸਾਡੇ ਪਰਿਵਾਰ 'ਚ ਸਾਡਾ ਮਾਂ ਪਿਓ ਤੇ ਇੱਕ ਗੁੜੀਆ, ਕੋਈ ਕਮਾਉਣ ਵਾਲਾ ਨਹੀਂ ਹੈਗਾ ਸਾਡਾ। ਸਾਡਾ ਕੋਈ ਸਹਾਰਾ ਨਹੀਂ ਹੈਗਾ। ਸਾਡੇ ਮਾਂ ਪਿਓ, ਮੇਰਾ ਡੈਡੀ ਠੀਕ ਨਹੀਂ ਰਹਿੰਦਾ, ਦਵਾਈ ਦਾ ਕਦੇ ਕੋਈ ਕੁੜੀ ਲੈ ਦੇ, ਕਦੇ ਕੋਈ। ਅੱਛਾ, ਹੁਣ ਬਾਅਦ ਚ ਕੌਣ ਪੁੱਛੂਗਾ ਇਹਨਾਂ ਨੂੰ? ਅੱਗੇ ਸਾਡਾ ਭਰਾ ਸਾਂਭੀ ਫਿਰਦਾ ਸੀ। ਅਸੀਂ ਪੰਜ ਭੈਣਾਂ, ਇੱਕ ਸਾਡਾ ਭਰਾ।
ਉਸ ਤੋਂ ਬਾਅਦ ਕੋਈ ਸਹਾਰਾ ਨਹੀਂ ਹੈਗਾ ਸਾਡਾ। ਸਾਡੇ ਮਾਪਿਆਂ ਨੂੰ ਕੋਈ ਪੁੱਛਣ ਵਾਲਾ ਨਹੀਂ, ਕੋਈ ਵੇਖਣ ਵਾਲਾ ਨਹੀਂ। ਡੈਡੀ ਮੇਰਾ ਬਿਮਾਰ ਰਹਿੰਦਾ, ਕਿੱਥੋਂ ਇਸ ਦਵਾਈ ਦੱਪਾ ਲੈ ਕੋਈ ਲੈ ਗਿਆ ਨਾ।
ਹੁਣ ਅੱਜ ਜਿਹੜੇ ਆਵਲਾ ਆਏ ਸੀਗੇ, ਉਹਨਾਂ ਨੇ ਕੀ ਤੁਹਾਨੂੰ ਰਾਸ਼ੀ ਦਿੱਤੀ ਹੈ ਜਾਂ?
1 ਲੱਖ ਰੁਪਈਏ ਬਸ ਦੇ ਕੇ ਗਏ, ਚੈੱਕ ਦੇ ਕੇ ਗਏ। ਉਸ ਤੋਂ ਬਾਅਦ ਕੁਛ ਨਹੀਂ।
ਸਰਕਾਰਾਂ ਕੋਲ
ਅਸੀਂ ਤਾਂ ਨਾ ਸਾਡੇ ਮਾਂ ਪਿਓ ਦਾ ਮਤਲਬ ਕਿ ਕੋਈ ਹੋਵੇ ਗੁਜ਼ਾਰਾ, ਜਿਵੇਂ ਆਪਦਾ ਖਾਣ ਬਹਿ ਕੇ ਸਾਨੂੰ ਇਸ ਤਰ੍ਹਾਂ ਦਾ ਮਿਲ ਜਾਵੇ ਜਿਹੜਾ ਸਾਡਾ ਮਾਂ ਪਿਓ ਕੰਮ ਕਰਨ ਜੋਗਾ ਨਹੀਂ ਹੈਗਾ, ਤੇ ਬੱਚੇ ਦੀ ਪੜ੍ਹਾਈ ਸਾਡੀ ਵੀ ਮਤਲਬ ਕਿ ਨਿਕਲੀ ਜਾਵੇ, ਬੱਚੇ ਦਾ ਵੀ ਮਤਲਬ ਕਿ ਸਹਾਰਾ ਬਣ ਜਾਵੇ, ਤੇ ਬੱਚੇ ਨੂੰ ਕੋਈ ਸਾਂਭਣ ਵਾਲਾ ਜਿਵੇਂ ਮਤਲਬ ਕਿ ਕੋਈ ਪੈਸਾ ਮਿਲ ਜੇ, ਬੱਚੇ ਦੇ ਵੀ ਬਣ ਜਾਵੇ ਤੇ ਸਾਡੇ ਮਾਂ ਪਿਓ ਦੀ ਵੀ ਰੋਟੀ ਦਾ ਬਣਿਆ ਰਵੇ। ਅਸੀਂ ਬੈਠੇ ਵੀ ਕਿਰਾਏ ਤੇ ਆ, ਤੇ ਉਸ ਤੋਂ ਬਾਅਦ ਸਾਡਾ ਘਰ ਦਾ ਵੀ ਮਤਲਬ ਕਿ ਸਾਡਾ ਘਰ ਕਿਵੇਂ ਚੱਲੇਗਾ, ਸਾਡਾ ਮਾਂ ਪਿਓ ਕਿੱਥੋਂ ਖਾਏਗਾ, ਵੀ ਇੰਨੀ ਗਰੀਬੀ ਘਰ ਦੇ ਵਿੱਚ, ਮਾਹੌਲ ਬਹੁਤ ਖਰਾਬ ਸਾਡਾ।
ਘਰ ਸਾਰਾ ਉਹਦੀ ਕਮਾਈ ਨਾਲ ਹੀ ਚੱਲਦਾ?
ਹਾਂਜੀ, ਉਹਦੀ ਨਾਲ ਚੱਲਦਾ ਸੀ। ਦਿਹਾੜੀ ਲਿਆਉਂਦਾ ਸੀ ਤੇ ਰੋਟੀ ਪੱਕਦੀ ਸੀ, ਨਹੀਂ ਤਾਂ ਨਹੀਂ। ਨਾ ਮੇਰੀ ਮੰਮੀ ਕੰਮ ਕਰਨ ਜੋਗੀ, ਨਾ ਮੇਰਾ ਡੈਡੀ ਕੰਮ ਕਰਨ ਜੋਗਾ।
ਮੇਰਾ ਬੇਟਾ ਸਾਰਾ ਦਿਨ ਕੰਮ ਕਰਦਾ ਖੱਪ ਜਾਂਦਾ ਸੀ। ਕੰਮ ਕਰਨ ਵਾਸਤੇ ਬੱਚੇ ਗਏ ਸੀ ਤੇ ਰਾਹ 'ਚ ਸਾਡਾ ਆਹ ਕੰਮ ਬਣ ਗਿਆ ਤੇ ਸਾਥੋਂ ਸਿਹਾ ਨਹੀਂ ਜਾਂਦਾ ਸਾਡੀਆਂ ਬੱਚਿਆਂ ਦੀ ਮੌਤ ਦਾ। ਤੇ ਇਹੋ ਮੇਰਾ ਬੱਚਾ ਸੀ ਵਿਚਾਰੀ, ਨਾ ਅਸੀਂ ਕੰਮ ਕਰਨ ਜੋਗੇ, ਨਾ ਹੀ ਤੁਰਨ ਜਾਂ ਸਾਥੋਂ ਬੈਠਾ ਉੱਠਿਆ ਹੀ ਨਹੀਂ ਜਾਂਦਾ ਤੇ ਸਾਡੇ ਵਾਸਤੇ ਕੋਈ ਸਹਾਰਾ ਨਹੀਂ ਹੈਗਾ, ਬਿਲਕੁਲ ਨਹੀਂ ਸਹਾਰਾ ਹੈਗਾ। ਅਸੀਂ ਨਾ ਕੰਮ ਕਰਨ ਜੋਗੇ ਹਾਂ ਤੇ ਸਾਨੂੰ ਆਵਲਾ ਸਿੰਘ ਦੇ ਗਿਆ 1 ਲੱਖ ਰੁਪਈਏ ਦਾ ਚੈੱਕ ਤੇ ਸਾਨੂੰ ਵੱਧ ਚੜ੍ਹ ਕੇ ਸਾਡੀ ਮਦਦ ਕੀਤੀ ਜਾਵੇ ਗਰੀਬਾਂ ਦੀ। ਸਾਨੂੰ ਕੋਈ ਬੱਚੇ ਤਾਂ ਲੱਭਣੇ ਨਹੀਂ ਤੇ ਇੰਨਾ ਸਾਡੀ ਵੀ ਜਰਾ ਜਿਹੜੀ ਜਾਂ ਹੈਗੀ ਜ਼ਿੰਦਗੀ ਉਹ ਸੌਖੀ ਲੰਘ ਜਾਵੇ, ਅੱਗੇ ਬੱਚਿਆਂ ਦੀ ਅੱਗੇ ਸੌਖੀ ਜ਼ਿੰਦਗੀ ਲੰਘ ਜੇ ਤੇ ਸਾਡਾ ਗੁਜ਼ਾਰਾ ਹੁੰਦਾ ਰਹੇ। ਤੇ ਸਾਹੀ ਕਿਰਾਏ ਤੇ ਬੈਠੇ, ਸਾਡੇ ਕੋਲ ਥਾਂ ਵੀ ਜੀ ਕੋਈ ਨਹੀਂ ਗੀ ਤੇ ਸਾਡੀ ਵੱਧ ਚੜ੍ਹ ਕੇ ਮਦਦ ਕੀਤੀ ਜਾਵੇ ਜੋ ਵੀ ਕਰੇਗੀ ਸਰਕਾਰ। ਉਹਨਾਂ ਨਹੀਂ ਮੁੜਨਾ, ਭਾਵੇਂ ਕਿੰਨਾ ਮਰਜ਼ੀ ਸਾਨੂੰ ਮਿਲ ਜੇ ਪੈਸਾ ਤੇ ਪਰ ਸਾਡਾ ਚੰਗਾ ਗੁਜ਼ਾਰਾ ਹੋਈ ਜਾਵੇ, ਅਸੀਂ ਰੋਟੀ ਖਾ ਲਈਏ, ਬੱਚੇ ਪੜ੍ਹ ਲੈਣ, ਬੱਚਿਆਂ ਦਾ ਗੁਜ਼ਾਰਾ ਚੰਗਾ ਹੋ ਜਾਵੇ।
ਦੇਖੋ, ਬੜੀ ਦੁਖਦ ਘਟਨਾ ਹੋਈ ਜਿਹਦੇ ਵਿੱਚ ਸਾਡੇ ਗੁਰੂ ਸਹਾਈ ਦੇ ਹੀ 12 ਸਾਡੇ ਬੱਚੇ ਨੌਜਵਾਨਾਂ ਦੀ ਜਿਨ੍ਹਾਂ ਦੀ ਡੈਥ ਹੋ ਗਈ ਉੱਥੇ ਮੌਕੇ ਤੇ ਹੀ, ਔਰ 8-9 ਜਿਹੜੇ ਆ ਉੱਥੇ ਜ਼ਖਮੀ ਪਏ ਆ। ਅਸੀਂ ਸਭ ਤੋਂ ਪਹਿਲਾਂ ਤਾਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਉਹਨਾਂ ਨੂੰ ਆਪਦੇ ਚਰਨਾਂ 'ਚ ਸਥਾਨ ਦੇਣ ਔਰ ਪ੍ਰਮਾਤਮਾ ਸਾਰਾ ਪਰਿਵਾਰ, ਸਾਰੀਆਂ ਬਰਾਦਰੀਆਂ ਨੂੰ ਉਹ ਭਾਣਾ ਮੰਨਣ ਦਾ ਬਲ ਬਖਸ਼ਣ। ਅਸੀਂ ਸਾਰੇ ਉਹਨਾਂ ਦੇ ਨਾਲ ਇਸ ਦੁਖਦ ਘਟਨਾ ਦੇ ਵਿੱਚ ਸਾਰੇ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਔਰ ਮੈਂ ਆਪਦੇ ਵੱਲੋਂ ਹਰ ਇੱਕ ਪਰਿਵਾਰ ਨੂੰ ਲੱਖ ਲੱਖ ਰੁਪਈਆ ਅੱਜ ਦੇ ਕੇ ਜਾ ਰਿਹਾ ਇੱਥੇ। ਔਰ ਮੈਂ ਸਾਰੇ ਸਮਾਜ ਸੇਵੀਆਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਇਹਨਾਂ ਦੀ ਸਾਡੇ ਇਸ ਦੁਖਦ ਜਿਹੜਾ ਇੱਕ ਆ ਕੇ ਵੇਖਣ ਤੇ ਇਹਨਾਂ ਦੀ ਮਦਦ ਕਰਨ।
ਆਵਲਾ ਜੀ, ਜ਼ਖਮੀਆਂ ਲਈ
ਜਿਹੜੇ ਜ਼ਖਮੀ ਆ ਉਹਨਾਂ ਲਈ ਕੀ ਕੀਤਾ ਜਾ ਰਿਹਾ?
ਬਿਲਕੁਲ, ਜ਼ਖਮੀਆਂ ਦੇ ਲਈ ਅਸੀਂ ਇੱਥੇ ਕਮੇਟੀ ਬਣਾਈ ਹੈ। ਅਸੀਂ ਉਹਨਾਂ ਨੂੰ ਜਿੰਨਾ ਉਹਨਾਂ ਦਾ ਇਲਾਜ ਹੈ ਜੋ ਅਸੀਂ ਕਰ ਸਕਦੇ ਉਹਨਾਂ ਦੀ ਸੇਵਾ ਕਰਾਂਗੇ।
ਜੀ, ਜਿਹੜੇ ਬੱਚੇ ਪੜ੍ਹਾਈ ਤੋਂ ਸਖਣੇ
ਔਰ ਜਿੰਨੀਆਂ ਬੇਟੀਆਂ, ਜਿਵੇਂ ਇੱਕ ਦੀਆਂ ਪੰਜ ਬੇਟੀਆਂ, ਦੋ ਬੇਟੀਆਂ, ਅਸੀਂ ਸਾਰਿਆਂ ਨੂੰ ਸਾਰੀ ਜ਼ਿੰਦਗੀ ਜਦੋਂ ਤੱਕ ਉਹ ਆਪਦੇ ਪੈਰਾਂ ਤੇ ਖੜੀਆਂ ਨਹੀਂ ਹੁੰਦੀਆਂ, ਉਹਨਾਂ ਨੂੰ ਵਧੀਆ ਐਜੂਕੇਸ਼ਨ ਪ੍ਰਾਈਵੇਟ ਸਕੂਲਾਂ ਦੇ ਵਿੱਚ ਤੇ ਕਾਲਜਾਂ ਦੇ ਵਿੱਚ ਅਸੀਂ ਕਰਾਵਾਂਗੇ। ਇਹ ਅਸੀਂ ਇਹ ਫੈਸਲਾ ਕੀਤਾ ਹੈ।
ਆਂਵਲਾ ਸਾਹਿਬ, ਜਿਵੇਂ Punjab ਸਰਕਾਰ ਨੇ ਕਿਹਾ ਹੈ ਕਿ ਜੋ ਮ੍ਰਿਤਕ ਨੇ ਉਹਨਾਂ ਨੂੰ 2 ਲੱਖ ਦੇਵਾਂਗੇ, ਜ਼ਖਮੀਆਂ ਨੂੰ 50,000, ਕੀ ਇਹ ਅਮਾਉਂਟ ਥੋੜੀ ਹੈ ਕਿ ਬਹੁਤ ਜ਼ਿਆਦਾ Punjab ਵੱਲੋਂ?
ਦੇਖੋ, ਬਹੁਤ ਘੱਟ ਅਮਾਉਂਟ ਹੈ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਅੱਗੇ ਕਿ ਘੱਟੋ ਘੱਟ 10 ਲੱਖ ਰੁਪਇਆ ਹਰ ਇੱਕ ਪਰਿਵਾਰ ਨੂੰ, ਤੇ ਇੱਥੇ ਕਮੇਟੀ ਦੀ ਜਗ੍ਹਾ ਬਹੁਤ ਪਈ ਹੈ, ਉਹਨਾਂ ਨੂੰ ਆਪਦੀ ਛੱਤ ਬਣਾਉਣ ਲਈ ਥੋੜੀ ਥੋੜੀ ਜਗ੍ਹਾ ਦੇਣ, ਤਾਂ ਜੋ ਇੱਕੋ ਇੱਕ ਮੁਹੱਲੇ ਦੇ ਨਾਲ ਬਣਾ ਕੇ ਸਾਰੇ ਇੱਕ ਦੂਜੇ ਦਾ ਦੁੱਖ ਵੰਡਾ ਕੇ ਆਪਦੀ ਜ਼ਿੰਦਗੀ ਕੱਟ ਸਕਣ।
ਆਂਵਲਾ ਸਾਹਿਬ, ਕੁਝ ਪਰਿਵਾਰ ਜ਼ਖਮੀ ਨੇ ਜਿਹੜੇ ਉਹ ਕੁਝ ਪ੍ਰਾਈਵੇਟ ਹਸਪਤਾਲਾਂ 'ਚ ਵੀ ਪਏ ਨੇ, ਤੁਸੀਂ ਉਹਨਾਂ ਨਾਲ ਵੀ ਸੰਪਰਕ ਕੀਤਾ ਜੀ?
ਬਿਲਕੁਲ ਸੰਪਰਕ ਕੀਤਾ ਸੀ, ਇਲਾਜ ਵੀ ਕਰਾ ਰਹੇ ਹਾਂ ਔਰ ਇਲਾਜ ਵੀ ਕਰਾਵਾਂਗੇ ਉਹਨਾਂ ਦਾ।
ਬਲਵਿੰਦਰ ਜੀ, ਇੱਕ ਸਰਕਾਰੀ ਹਸਪੀਟਲ ਗੁਰੂ ਸਾਹਿਬ ਦਾ 12 ਦੇ ਵਿੱਚੋਂ 11 ਡਾਕਟਰ ਹੀ ਨਹੀਂ ਹੈਗੇ, ਕੀ ਹਾਲਾਤ ਮੰਦੇ ਹੈਗੇ ਉਹ?
ਦੇਖੋ, ਨਾ ਇੱਥੇ ਡਾਕਟਰ ਹੈ ਕੋਈ, ਔਰ ਮੈਨੂੰ ਜੋ ਦੁੱਖ ਸਭ ਤੋਂ ਵੱਡੀ ਗੱਲ ਜਿਹੜੀ ਮਨ ਨੂੰ ਦੁੱਖ ਕਰਨ ਵਾਲੀ ਹੈ, ਮਨ ਰੋਇਆ, ਮੈਂ ਵੀਡੀਓ ਦੇਖੀ ਆ, ਮੈਂ ਆਊਟ ਆਫ ਸਟੇਸ਼ਨ ਸੀਗਾ, ਉੱਥੇ ਸੁਨੀਲ ਕੰਬੋਜ ਨੇ ਮੈਨੂੰ ਵੀਡੀਓ ਕਾਲ ਕੀਤੀ, ਉਹਦੇ ਵਿੱਚ ਮੈਂ ਦੇਖਿਆ ਕਿ ਉੱਥੇ ਨੌਜਵਾਨ ਤੜਫਦੇ ਪਏ ਹੈ, ਕੋਈ ਡਾਕਟਰ ਨਹੀਂ, ਕੋਈ ਕੁਛ ਨਹੀਂ, ਔਰ ਖਾਸ ਤੌਰ ਤੇ ਜਲਾਲਾਬਾਦ ਦੇ ਵਿੱਚ ਕੋਈ ਡਾਕਟਰ ਨਹੀਂ ਸੀਗਾ ਉੱਥੇ। ਮੈਂ ਧੰਨਵਾਦ ਕਰਦਾ ਜਲਾਲਾਬਾਦ ਦੇ ਪ੍ਰਾਈਵੇਟ ਹਸਪੀਟਲ ਦੇ ਡਾਕਟਰਾਂ ਦਾ, ਜਿਹੜੇ ਸਾਰੇ ਉੱਥੇ ਪਹੁੰਚੇ ਆਪਦੀਆਂ ਟੀਮਾਂ ਲੈ ਕੇ, ਜਿਨ੍ਹਾਂ ਨੇ ਮਾੜਾ ਮੋਟਾ ਜੋ ਇਲਾਜ ਕਰ ਸਕਦੇ ਸੀ ਕੀਤਾ। ਗੋਲੂਕੇ ਦੇ, ਮੋਹਨਕੇ ਦੇ ਜਿਹੜੀ ਆਮ ਪਬਲਿਕ ਆ, ਉਹਨਾਂ ਨੇ ਆਪਦੀਆਂ ਦੁਕਾਨਾਂ ਛੱਡ ਕੇ ਭੱਜ ਕੇ ਸਾਰੇ ਜਿਹੜੇ ਐਕਸੀਡੈਂਟ ਹੋਏ ਆ, ਜਿੰਨੇ ਜ਼ਖਮੀ ਸੀ, ਸਾਰਿਆਂ ਨੂੰ ਹਸਪੀਟਲ ਪਹੁੰਚਾਇਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪਰ ਆਹ ਦੁੱਖ ਦੀ ਘੜੀ ਹੈ, ਸਾਰਿਆਂ ਨੂੰ ਪਰਿਵਾਰ ਦਾ ਸਾਥ ਦੇਣਾ ਚਾਹੀਦਾ, ਪਰਿਵਾਰ ਨਾਲ ਰਹਿਣਾ ਚਾਹੀਦਾ, ਕਿਉਂਕਿ ਦਿਨ ਪਰ ਦਿਨ ਜਿਵੇਂ ਜਿਵੇਂ ਬੀਤਦੇ ਜਾਂਦੇ ਆ, ਸਰਕਾਰ ਵੀ ਭੁੱਲ ਜਾਂਦੀ ਹੈ ਤੇ ਅਸੀਂ ਵੀ ਭੁੱਲ ਜਾਂਦੇ ਆ। ਇਹ ਗਲਤ ਹੈ।
ਆਵਲਾ ਸਾਹਿਬ, ਅਗਰ ਇਹਨਾਂ ਜਿਹੜੇ ਨੌਜਵਾਨ ਹਾਦਸੇ ਦਾ ਸ਼ਿਕਾਰ ਹੋਏ ਆ, ਜਿਨ੍ਹਾਂ ਦੀ ਮੌਤ ਹੋਈ ਆ, ਉਹਨਾਂ ਦੇ ਪਰਿਵਾਰਾਂ ਦੀ ਗੱਲ ਕਰੀਏ ਤਾਂ ਪਰਿਵਾਰਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਆ?
ਪਰਿਵਾਰ ਬਹੁਤ ਜ਼ਿਆਦਾ ਗਰੀਬ ਹੈ, ਕਿਸੇ ਦੇ ਮਾਂ-ਬਾਪ ਦੀਆਂ ਅੱਖਾਂ ਹੈ ਨਹੀਂ, ਪੰਜ ਪੰਜ ਬੇਟੀਆਂ ਜਿਨ੍ਹਾਂ ਦੇ ਕੋਲ ਮੈਂ ਸਮਝਦਾ ਕਿ ਉਹਨਾਂ ਕੋਲ ਛੱਤ ਵੀ ਨਹੀਂ ਹੈਗੀ ਆਪਦੀ, ਉਹ ਪੜ੍ਹਾਉਣ ਤਾਂ ਬਹੁਤ ਦੂਰ ਦੀ ਗੱਲ ਹੈ। ਔਰ ਸਾਰੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ, ਕੋਈ 22 ਸਾਲ ਦਾ ਸੀ, ਕੋਈ 25 ਸਾਲ ਦਾ ਸੀ, ਕੋਈ 30 ਸਾਲ ਦਾ ਸੀ, ਉਹਨਾਂ ਨੇ ਜ਼ਿੰਦਗੀ 'ਚ ਕਦੀ ਖੇਡ ਕੇ ਨਹੀਂ ਵੇਖਿਆ, ਉਹਨਾਂ ਨੇ ਕਦੀ ਗਰਾਊਂਡ ਦੇ ਵਿੱਚ ਜਾ ਕੇ ਜਾਂ ਪੜ੍ਹਾਈ ਦੇ ਕਿਤਾਬਾਂ ਖੋਲ੍ਹ ਕੇ ਨਹੀਂ ਵੇਖੀਆਂ। ਉਹਨਾਂ ਨੇ ਜਦੋਂ ਦੇ ਜੰਮੇ ਆ, ਆਪਦਾ ਪਰਿਵਾਰ ਪਾਲਣ ਦੇ ਲਈ ਉਹਨਾਂ ਨੇ ਸਟਰਗਲ ਕੀਤਾ, ਮਿਹਨਤ ਕੀਤੀ, ਮਜ਼ਦੂਰੀ ਕੀਤੀ ਤੇ ਉਹੀ ਕਰਨ ਜਾ ਰਹੇ ਸੀ ਤੇ ਉਹਨਾਂ ਦੀ ਡੈਥ ਹੋਈ।
ਆਵਲਾ ਜੀ, ਤੁਹਾਡੇ ਫਾਦਰ ਸਾਹਿਬ ਦੇ ਬੜੇ ਅਹਿਸਾਨ ਰਹੇ ਇਹਨਾਂ ਪਰਿਵਾਰਾਂ ਦੇ ਉੱਪਰ ਜੀ, ਅੱਜ ਤੁਸੀਂ ਉਹਨਾਂ ਪਰਿਵਾਰਾਂ ਦੇ ਵਿੱਚ ਪਹੁੰਚੇ ਹੋ, ਲਗਭਗ ਉਹੀ ਚਿਹਰੇ ਹੈਗੇ ਸਾਰੇ।
ਬਿਲਕੁਲ, ਮੈਂ ਉਹੀ ਚਿਹਰੇ ਹੈ। ਮੇਰੇ ਪਿਤਾ ਜੀ ਡਾਕਟਰ ਹਰਭਜਨ ਸਿੰਘ ਜੀ, ਜਿਨ੍ਹਾਂ ਨੇ ਆ ਬਸਤੀਆਂ ਦੇ ਲਈ ਇਹਨਾਂ ਨੂੰ ਫ੍ਰੀ ਜਗ੍ਹਾ ਦਿੱਤੀਆਂ ਜਿੱਥੇ ਇਹਨਾਂ ਦੇ ਘਰ ਬਣੇ ਹੋਏ ਆ। ਅੱਜ ਉਹਨਾਂ ਦੀ ਮੈਨੂੰ ਬਹੁਤ ਕਮੀ ਮਹਿਸੂਸ ਹੁੰਦੀ ਹੈ ਔਰ ਉਹਨਾਂ ਦੇ ਨਕਸ਼ੇ ਕਦਮ ਦੇ ਉਹਨਾਂ ਦੇ ਜਿਹੜੇ ਸੰਦੇਸ਼ ਆ ਉਹੀ ਲੈ ਕੇ ਅਸੀਂ ਤਿੰਨੇ ਭਰਾ ਚੱਲਦੇ ਹਾਂ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।